ਕੱਲ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਬਾਰਿਸ਼ ਹੋਈ ਆ, ਜਿਸ ਤੋਂ ਬਾਅਦ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆਈ ਆ। ਇੱਕ ਵਾਰ ਫਿਰ ਜਿਹੜੀ ਆ ਠੰਡ ਵਧੀ ਹੈਗੀ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਹੁਣ ਕਿਸ ਤਰ੍ਹਾਂ ਦਾ ਰਹੇਗਾ, ਇਸ ਬਾਰੇ ਜਾਣਕਾਰੀ ਲਵਾਂਗੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹਾਂ, ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ ਸਾਡੇ ਨਾਲ ਗੱਲਬਾਤ ਕਰ ਲੈਂਦੇ ਹਾਂ। ਮੈਡਮ, ਕੱਲ ਬਾਰਿਸ਼ ਹੋਈ ਹੈਗੀ ਆ, ਮੌਸਮ ਦੇ ਵਿੱਚ ਤਬਦੀਲੀਆਂ ਨਜ਼ਰ ਆਈਆਂ ਨੇ, ਹੁਣ ਕਿਸ ਤਰ੍ਹਾਂ ਦਾ ਮੌਸਮ ਰਹੇਗਾ?
ਜੀ, ਜੇ ਅਸੀਂ ਕਰੰਟ ਕੰਡੀਸ਼ਨਸ ਦੇਖੀਏ ਤਾਂ ਕਿਉਂਕਿ ਕੱਲ ludhiana ਦੇ ਵਿੱਚ ਦਸ ਪੁਆਇੰਟ ਛੇ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ ਔਰ ਪਰਸੋਂ ਸੱਤ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਸੋ ਇਸ ਤਰ੍ਹਾਂ ਹੁਣ ਤੱਕ ਦੀ ਫੈਬਰੂਅਰੀ ਦੀ ਬਾਰਿਸ਼ ਅਠਾਰਾਂ ਪੁਆਇੰਟ ਅੱਠ ਮਿਲੀਮੀਟਰ ਹੋ ਚੁੱਕੀ ਹੈ, ਜਦੋਂ ਕਿ ਨਾਰਮਲ ਤੇਤੀ ਪੁਆਇੰਟ ਅੱਠ ਮਿਲੀਮੀਟਰ ਹੈ। ਸੋ ਇਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਥੋੜੀ ਅਸੀਂ ਚੇਂਜ ਆਬਜ਼ਰਵ ਕੀਤੀ ਹੈ। ਜਿਵੇਂ ਕੱਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਸਪੈਸ਼ਲੀ ਗਿਰਾਵਟ ਕੱਲ ਆਬਜ਼ਰਵ ਕੀਤੀ ਗਈ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਇੱਕੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਨੀਚੇ ਰਿਹਾ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਨੌਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨੀਅਰ ਨਾਰਮਲ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕਰੰਟ ਕੰਡੀਸ਼ਨਸ ਟੈਂਪਰੇਚਰ ਦੀਆਂ ਬਣੀਆਂ ਹੋਈਆਂ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੀ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਤਿੰਨ ਚਾਰ ਦਿਨ ਜਿਹੜਾ ਫਿਲਹਾਲ ਅਸੀਂ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਦੇਖ ਰਹੇ। ਸੋ ਆਉਣ ਵਾਲੇ ਤਿੰਨ ਚਾਰ ਦਿਨ ਜਿਹੜੀਆਂ ਕਲੀਅਰ ਔਰ ਡਰਾਈ ਵੈਦਰ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ।
ਜਿਸ ਤਰ੍ਹਾਂ ਇੱਕਦਮ ਗਰਮੀ ਆ ਗਈ ਸੀਗੀ ਫਰਵਰੀ ਮਹੀਨੇ ਦੇ ਵਿੱਚ, ਹੁਣ ਦੁਬਾਰਾ ਮੌਸਮ ਬਦਲਿਆ ਹੈਗਾ ਵਾ, ਲੱਗਦਾ ਕਿ ਇਹ ਗਰਮੀ ਹਲੇ ਨਜ਼ਰ ਨਹੀਂ ਆਵੇਗੀ ਆਉਣ ਵਾਲੇ ਸਮੇਂ ਦੇ ਵਿੱਚ?
ਜੀ, ਕਿਉਂਕਿ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੋਈ ਸੀ, ਸੋ ਉਹਦੇ ਨਾਲ ਥੋੜ੍ਹੀਆਂ ਜਿਹੀਆਂ ਕੰਡੀਸ਼ਨਸ ਮੋਡੀਫਾਈ ਹੋ ਗਈਆਂ ਨੇ। ਥੋੜ੍ਹੀ ਠੰਡ ਇੱਕ ਵਾਰੀ ਫੇਰ ਸਾਰਿਆਂ ਨੇ ਮਹਿਸੂਸ ਕੀਤੀ ਹੈ। ਸੋ ਇਸ ਤਰ੍ਹਾਂ ਦੀਆਂ ਇਹ ਜਿਹੜੀਆਂ ਕੰਡੀਸ਼ਨਸ ਦਾ ਅਸਰ ਹਲੇ ਆਉਣ ਵਾਲੇ ਦੋ ਤਿੰਨ ਦਿਨ ਵੀ ਸਾਨੂੰ ਦੇਖਣ ਨੂੰ ਮਿਲ ਸਕਦਾ। ਸੋ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਨੀਅਰ ਨਾਰਮਲ ਟੈਂਪਰੇਚਰ ਕੰਡੀਸ਼ਨਸ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਬਣੀਆਂ ਰਹਿਣਗੀਆਂ।
ਕਈ ਥਾਵਾਂ ਤੇ ਸੁਣਨ ਨੂੰ ਆਇਆ ਕਿ ਗੜੇਮਾਰੀ ਵੀ ਹੋਈ ਹੈਗੀ ਆ, ਤਾਂ ਕੁਝ ਹੈਗੀ ਇਹਦੇ ਬਾਰੇ ਜਾਣਕਾਰੀ?
ਜੀ, ਲੁਧਿਆਣੇ ਦੇ ਵਿੱਚ ਅਸੀਂ ਇੱਥੇ ਗੜੇਮਾਰੀ ਨਹੀਂ ਰਿਪੋਰਟ ਹੋਈ, ਪਰ ਕੁਝ ਥਾਵਾਂ ਤੇ ਪੰਜਾਬ ਦੇ ਵਿੱਚ ਥੋੜ੍ਹੀ ਬਹੁਤ ਗੜੇਮਾਰੀ ਵੀ ਰਿਪੋਰਟ ਕੀਤੀ ਗਈ ਹੈ।
ਜਿਸ ਤਰ੍ਹਾਂ ਬਾਰਿਸ਼ ਹੋਈ ਆ, ਖੇਤੀਬਾੜੀ ਸੂਬਾ ਹੈਗਾ ਪੰਜਾਬ, ਤਾਂ ਫਸਲਾਂ ਲਈ ਇਹ ਮੌਸਮ ਹੁਣ ਕਿਸ ਤਰ੍ਹਾਂ ਦਾ ਹੈਗਾ?
ਜੀ, ਫਸਲਾਂ ਲਈ ਅਸੀਂ ਇਹਨੂੰ ਲਾਹੇਵੰਦ ਹੀ ਕਹਿ ਸਕਦੇ ਹਾਂ, ਕਿਉਂਕਿ ਇਸ ਵਾਰੀ ਜੇ ਅਸੀਂ ਰੱਬੀ ਸੀਜ਼ਨ ਦੀ ਬਾਰਿਸ਼ ਦੇਖੀਏ ਤਾਂ ਕਾਫੀ ਡਰਾਈ ਕੰਡੀਸ਼ਨਸ ਚੱਲ ਰਹੀਆਂ ਸੀ, ਬਾਰਿਸ਼ ਨਹੀਂ ਸੀ ਹੋਈ। ਸੋ ਸੋਇਲ ਵਿੱਚ ਵੀ ਜਿਹੜੀ ਮੋਇਸਚਰ ਦੀ ਰਿਕੁਆਇਰਮੈਂਟ ਸੀ, ਸੋ ਰਿਕੁਆਇਰਡ ਮੋਇਸਚਰ ਅਸੀਂ ਕਹਿ ਸਕਦੇ ਹਾਂ ਕਿ ਸੋਇਲ ਨੂੰ ਮਿਲ ਗਿਆ। ਔਰ ਇਹ ਬਾਰਿਸ਼ ਵੀ ਹੈਵੀ ਨਹੀਂ ਸੀ, ਲਾਈਟ ਰੇਨ ਸੀਗੀ, ਕਿਉਂਕਿ ਜਿਵੇਂ ਟੋਟਲ ਦੋ ਦਿਨਾਂ ਦੇ ਵਿੱਚ ludhiana ਦੇ ਵਿੱਚ ਸਤਾਰਾਂ ਪੁਆਇੰਟ ਛੇ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ।
ਕੋਈ ਆਉਣ ਵਾਲੇ ਸਮੇਂ ਵਿੱਚ ਕੋਈ ਬਾਰਿਸ਼ ਹੈਗੀ ਕੁਛ ਇਸ ਤਰ੍ਹਾਂ?
ਜੀ, ਆਉਣ ਵਾਲੇ ਤਿੰਨ ਚਾਰ ਦਿਨ ਤਾਂ ਫਿਲਹਾਲ ਜਿਹੜੀਆਂ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ, ਉਹਦੇ ਤੋਂ ਬਾਅਦ ਫਿਰ ਕੋਈ ਡਿਵੈਲਪਮੈਂਟ ਹੋ ਸਕਦੀ ਹੈ।
ਇਹ ਦੱਸ ਸਕਦੇ ਕਦੋਂ ਤੋਂ ਅ, ਚ- ਅ, ਪੱਚੀ ਜਾਂ ਛੱਬੀ ਤੋਂ ਬਾਅਦ ਕੁਝ ਮੌਸਮ ਕੋਈ ਚੇਂਜ ਹੋਵੇਗਾ, ਕਿਉਂਕਿ ਦੋ ਤਿੰਨ ਦਿਨ ਦੀ ਰਿਪੋਰਟ ਹੁੰਦੀ ਹੈ?
ਹਾਂਜੀ ਜੀ, ਪੱਚੀ ਤਰੀਕ ਤੱਕ ਤਾਂ ਫਿਲਹਾਲ ਕੰਡੀਸ਼ਨਸ ਕਲੀਅਰ ਹੀ ਨੇ, ਉਹਦੇ ਤੋਂ ਬਾਅਦ ਛੱਬੀ ਤਰੀਕ ਦੇ ਅਰਾਊਂਡ ਕਿਤੇ ਥੋੜੀ ਬਹੁਤ ਡਿਵੈਲਪਮੈਂਟ ਸਿਸਟਮ ਦੀ ਹੋ ਸਕਦੀ ਹੈ।
ਹਾਂ ਬਿਲਕੁਲ, ਅ, ਇਹ ਸਨ ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਲਾ, ਜਿਨ੍ਹਾਂ ਨੇ ਮੌਸਮ ਦੀ ਜਿਹੜੀ ਆ ਤਾਜ਼ਾ ਜਾਣਕਾਰੀ ਅਪਡੇਟ ਕੀਤੀ ਹੈ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.